ਸਿਵਲ ਜੱਜ ਦਾ ਪੇਪਰ ਬੀਬੀ ਤਰਨਤਾਰਨ ਤੋਂ ਦੇਣ ਗਈ ਸਿੱਖ ਬੱਚੀ, ਉਹਦੇ ਕਕਾਰ ਲਵਾਏ ਗਏ ਆ ਔਰ ਉਹਨੂੰ ਮਜਬੂਰ ਕੀਤਾ ਗਿਆ ਵੀ ਜਾਂ ਤੇ ਕਕਾਰ ਲਾ ਤੇ ਤਾਂ ਤੈਨੂੰ ਪੇਪਰ ਦੇਣ ਦਿੱਤਾ ਜਾਵੇਗਾ, ਪਰ ਉਸ ਬੱਚੀ ਨੇ ਕਕਾਰ ਨਹੀਂ ਲਾਏ, ਪੇਪਰ ਨਹੀਂ ਦਿੱਤਾ ਗਿਆ। ਔਰ ਵੀਰ ਤਜਿੰਦਰਪਾਲ ਟਿੰਮਾ ਜੀ ਨੇ ਪੂਰੇ ਰਾਜਸਥਾਨ ਦੀ ਸੰਗਤ ਇਕੱਠੀ ਕਰਕੇ ਇੱਕ ਮੋਰਚਾ ਲਾ ਦਿੱਤਾ ਗਿਆ।
ਗ੍ਰਹਿ ਮੰਤਰੀ ਨਾਲ ਕਈ ਸਾਡੀ ਤਲਖੀ ਵੀ ਹੋਈ ਆਪਸ 'ਚ, ਜਦੋਂ ਉਹਨਾਂ ਨੇ ਕਿਹਾ ਵੀ ਸਾਡੇ ਤਾਂ ਅਸੀਂ ਤਾਂ ਤੁਹਾਨੂੰ ਟਾਈਮ ਦੇ ਦਿੱਤਾ, ਸਾਡੇ ਤਾਂ 7-7 ਦਿਨ ਲੋਕੀ ਬਾਹਰ ਬੈਠੇ ਹੁੰਦੇ, ਅਸੀਂ ਟਾਈਮ ਨਹੀਂ ਦਿੰਦੇ। ਮੈਂ ਕਿਹਾ ਜੀ ਅਸੀਂ ਵੀ ਉਸ ਜਮਾਤ ਚੋਂ ਆ ਜਿਹੜੇ ਸਾਲ ਸਾਲ ਦਿੱਲੀ ਦੇ ਜਾ ਕੇ ਧਰਨੇ ਬਹਿ ਜਾਂਦੇ ਹਾਂ।
ਜੀ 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 ਬਿਲਕੁਲ
ਸਾਡਾ ਸਬਰ ਸੰਤੋਖ ਬਹੁਤ ਵੱਡਾ ਹੈਗਾ। ਇਹ ਮਨ 'ਚ ਨਾ ਰੱਖੋ ਵੀ ਸਾਡੇ ਤੇ ਅਹਿਸਾਨ ਕੀਤਾ, ਸਾਡਾ ਰਾਈਟ ਹੈ ਸਾਡਾ ਇੱਥੇ ਆਉਣਾ। ਸਿੱਖਾਂ ਪ੍ਰਤੀ ਕਦੀ ਇਹ ਬੀਜੇਪੀ ਬੰਦ ਨਹੀਂ ਹੋ ਸਕਦੀ।
ਜੀ।
ਉੱਥੇ ਆਦੇਸ਼ ਹੋਏ ਆ ਗ੍ਰਿਫਤਾਰੀਆਂ ਦੇ, ਇੱਥੇ ਘਰ ਵਾਪਸ ਆਏ ਹਾਂ, ਉਹਦੇ ਸਾਰੇ ਜਿਹੜੇ ਸਾਡੇ ਨਾਲ ਦੇ ਸਿੰਘ ਸੀਗੇ ਉਹਨਾਂ ਘਰੇ ਪੁਲਿਸ ਨੇ ਛਾਪੇਮਾਰੀ ਸ਼ੁਰੂ ਕਰਤੀ।
ਓਕੇ, ਫੇਰ ਜੀ?
ਕਿੱਡੀ ਨੀਚਤਾ ਵਾਲੀ ਤੇ ਘਟੀਆ ਗੱਲ ਹੈ। ਪਰ ਇਹ ਭੁਲੇਖੇ 'ਚ ਹੈ, ਇਹ ਦੀ ਟੀਮ ਸਾਡੀ ਕੌਮ ਉਹ ਕੌਮ ਹੈ ਸਪਰਿੰਗ ਵਰਗੀ, ਜਿੰਨਾ ਦਬਾਓਗੇ ਓਨਾ ਉਛਲਦੀ ਹੈ।
ਜੀ
ਇਹਨਾਂ ਨੂੰ ਪਤਾ ਨਹੀਂਗਾ, ਜਿੰਨਾ ਦਬਾਉਣਗੇ ਨਾ ਉਹ ਬੋਲ ਬੁੜ ਕੇ ਉਹਨਾਂ ਨੱਕ ਤੇ ਵੱਜੂਗਾ ਇਹਨਾਂ ਦੇ ਯਾਰ।
ਬਿਲਕੁਲ। ਰਾਜਸਥਾਨ ਦੇ ਸਿੱਖ ਬਹੁਤ ਚੜ੍ਹਦੀ ਕਲਾ ਵਾਲੇ ਆ ਜੀ।
ਜੀ ਇਹ ਐਕਚੁਅਲੀ ਆ ਨਾ ਜੁਡੀਸ਼ਰੀ ਦਾ ਮਸਲਾ,
ਜੀ।
ਇਹਦੇ 'ਚ ਇਮਾਨਦਾਰੀ ਨਾਲ ਗੱਲ ਕਰੀਏ ਤੇ ਸਰਕਾਰਾਂ ਦੀ ਦਖਲਅੰਦਾਜ਼ੀ ਨਹੀਂ ਹੁੰਦੀ। ਜੁਡੀਸ਼ਰੀ ਅਲੱਗ ਮਹਿਕਮਾ ਹੈ, ਉਹਨਾਂ ਅਥਾਰਟੀ ਅਲੱਗ ਸੀ ਉਹਨਾਂ ਦੀ।
ਠੀਕ ਹੈ
ਕਿਸੇ ਵੀ ਡਿਸਟ੍ਰਿਕਟ ਜੱਜ ਨੂੰ ਕੋਈ ਵੀ ਸਰਕਾਰ ਸਸਪੈਂਡ ਨਹੀਂ ਕਰ ਸਕਦੀ।
ਜੀ।
ਹੁਣ ਜਿਹੜੀ ਬੱਚੀ ਹੈ ਸਿਮਰਨ ਕੌਰ ਹੈ, ਇਹ ਦਿੱਲੀ ਤੋਂ, ਉਸ ਨੇ ਇੱਕ ਨਾ ਇਹ ਲੈਟਰ ਲਿਖਿਆ ਹੈ ਚੀਫ ਜਸਟਿਸ ਰਾਜਸਥਾਨ, ਤੇ ਉਹ ਪ੍ਰੋਪਰ ਸ਼੍ਰੋਮਣੀ ਕਮੇਟੀ ਦੇ ਟੱਚ ਹੈ, ਇਹ ਧਾਮੀ ਸਾਹਿਬ ਨਾਲ, ਇਹ ਮਹਿਤਾ ਸਾਹਿਬ ਨਾਲ ਪ੍ਰੋਪਰ ਟੱਚ ਹੈਗੀ ਹੈ।
ਜੀ
ਉੱਥੇ ਰਿਟ ਲਾਉਣ ਤੋਂ ਬਾਅਦ ਫਿਰ ਜਿਹੜੇ ਉਹ ਰਿਟ ਲਾਉਣਗੇ ਸੁਪਰੀਮ ਕੋਰਟ ਵਿੱਚ, ਤੇ ਧਾਮੀ ਸਾਹਿਬ ਨਾਲ ਮਹਿਤਾ ਸਾਹਿਬ ਬੇਟੀ ਦੀ ਗੱਲ ਵੀ ਹੋਈ ਹੈ, ਉਹਨਾਂ ਨੇ ਕਿਹਾ ਵੀ ਜੋ ਵੀ ਖਰਚਾ ਹੋਊਗਾ ਸੁਪਰੀਮ ਕੋਰਟ ਦਾ ਉਹ ਸਾਰਾ ਅਸੀਂ ਪੇ ਕਰਾਂਗੇ ਸ਼੍ਰੋਮਣੀ ਕਮੇਟੀ ਵੱਲੋਂ।
ਜੀ। ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਨੂੰ ਸਿੱਧਾ ਰਾਜਸਥਾਨ ਲੈ ਜਾਂਦੇ ਹਾਂ, ਗੰਗਾਨਗਰ, ਜਿੱਥੇ ਵੀਰ ਤਜਿੰਦਰਪਾਲ ਸਿੰਘ ਟਿੰਮਾ ਜੀ ਜੋ ਲਗਾਤਾਰ 2 ਦਿਨਾਂ ਤੋਂ ਪਿਛਲੇ ਜਿਹੜਾ ਸਿਵਲ ਜੱਜ ਦਾ ਪੇਪਰ ਬੀਬੀ ਤਰਨਤਾਰਨ ਤੋਂ ਦੇਣ ਗਈ ਸਿੱਖ ਬੱਚੀ, ਉਹਦੇ ਕਕਾਰ ਲਵਾਏ ਗਏ ਆ ਔਰ ਉਹਨੂੰ ਮਜਬੂਰ ਕੀਤਾ ਗਿਆ ਵੀ ਜਾਂ ਤੇ ਕਕਾਰ ਲਾ ਤੇ ਤਾਂ ਤੈਨੂੰ ਪੇਪਰ ਦੇਣ ਦਿੱਤਾ ਜਾਵੇਗਾ, ਪਰ ਉਸ ਬੱਚੀ ਨੇ ਕਕਾਰ ਨਹੀਂ ਲਾਏ, ਪੇਪਰ ਨਹੀਂ ਦਿੱਤਾ ਗਿਆ। ਔਰ ਵੀਰ ਤਜਿੰਦਰਪਾਲ ਟਿੰਮਾ ਜੀ ਨੇ ਪੂਰੇ ਰਾਜਸਥਾਨ ਦੀ ਸੰਗਤ ਇਕੱਠੀ ਕਰਕੇ ਇੱਕ ਮੋਰਚਾ ਲਾ ਦਿੱਤਾ ਗਿਆ ਔਰ ਸਰਕਾਰ ਨੂੰ ਆਖਰਕਾਰ ਉਹਨਾਂ ਅੱਗੇ ਝੁਕਣਾ ਪਿਆ। ਔਰ ਕੀ ਸਾਰੀ ਗੱਲਬਾਤ ਹੋਈ ਹੈ, ਗੱਲਬਾਤ ਕਰਦੇ ਹਾਂ। ਔਰ ਇਹਦੇ ਲਈ ਉਹਨਾਂ ਦੀ ਅੱਜ ਗ੍ਰਿਫਤਾਰੀਆਂ ਵੀ, ਉਹਨਾਂ ਦੇ ਘਰਾਂ ਛਾਪੇਮਾਰੀ ਵੀ ਹੋਣ ਲੱਗ ਪਈ ਹੈ। ਗੱਲਬਾਤ ਕਰਦੇ ਹਾਂ ਵੀਰ ਤਜਿੰਦਰਪਾਲ ਟਿੰਮਾ ਜੀ ਨਾਲ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਜਿਹੜਾ ਰਾਜਸਥਾਨ ਜੈਪੁਰ ਵਾਲਾ ਸਿਵਲ ਜੱਜ ਦਾ ਪੇਪਰ ਦੇਣ ਦੇ ਮਸਲੇ ਤੇ ਗੱਲਬਾਤ ਹੋਈ ਤੇ ਕਿੰਨੇ ਬੱਚਿਆਂ ਦੇ ਕਕਾਰ ਲਵਾਉਣ ਦੀ ਗੱਲ ਕੀਤੀ ਗਈ? ਇੱਕ ਬੀਬੀ ਤਰਨਤਾਰਨ ਤੋਂ ਦੀ ਬੱਚੀ, ਉਹਨੇ ਤੇ ਕਕਾਰ ਨਹੀਂ ਲਾਏ, ਬਾਕੀ ਕੀ ਮਸਲਾ ਹੋਇਆ ਸਰ?
ਉਹਦੇ 'ਚ ਇੱਕ ਬੀਬੀ ਤਰਨਤਾਰਨ ਦੀ ਹੈ, ਇੱਕ ਬੀਬੀ ਸਿਮਰਨ ਕੌਰ ਦਿੱਲੀ ਤੀਸਰੀ ਕੋਰਟ ਤੋਂ ਹੈ, ਉਹ ਐਡਵੋਕੇਟ ਆ ਉੱਥੇ, ਇੱਕ ਬੱਚਾ ਲੁਧਿਆਣੇ ਤੋਂ ਹੈ।
ਜੀ ਜੀ।
ਕਈ ਬੱਚੇ ਆ ਜਿਨ੍ਹਾਂ ਨੇ ਜਾਣ ਤੋਂ ਇਨਕਾਰ ਕਰ ਦਿੱਤਾ।
ਬਿਲਕੁਲ, ਅੱਛਾ।
ਵੈਸੇ ਕਕਾਰ ਉਤਾਰ ਕੇ ਨਹੀਂ ਜਾਵਾਂਗੇ, ਪਰ ਬੀਜੇਪੀ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਜਿਹਦੇ ਕਰਕੇ ਜਾਣ ਬੁੱਝ ਕੇ ਇਹ ਲੋਕ ਸਿੱਖ ਕੌਮ ਦਾ ਨੁਕਸਾਨ ਕਰ ਰਹੇ ਆ ਵੀ ਸਿੱਖ ਕੌਮ ਦੇ ਬੱਚੇ ਜਿਹੜੇ ਕਿਸੇ ਮੁਕਾਮ ਤੇ ਨਾ ਪਹੁੰਚ ਸਕਣ।
ਜੀ ਜੀ।
ਅਸੀਂ ਹਮੇਸ਼ਾ ਕਹਿੰਦੇ ਹਾਂ ਵੀ ਸਿੱਖਾਂ ਵਾਸਤੇ ਬੀਜੇਪੀ ਬੜੀ ਘਾਤਕ ਹੈ। ਤੇ ਬੀਜੇਪੀ ਤਾਂ ਜਦੋਂ ਇਲੈਕਸ਼ਨ ਹੋਈ ਸੀ ਉਹਦੇ 'ਚ ਕਹਿਤਾ ਸੀਗਾ ਵੀ ਗੁਰਦੁਆਰਾ ਸਾਡੇ ਸੇ ਨਸੂਰ ਬਣ ਚੁੱਕੇ ਆ, ਅਸੀਂ ਬਣੇ ਤਾਂ ਢਹਿ ਵੀ ਕਰ ਦਾਂਗੇ।
ਇਹ ਸੋਚਦੇ ਵੀ ਸਿੱਖ ਲੰਗਰ ਲਾਈ ਜਾਣ, ਸਿੱਖ ਹੜ੍ਹ ਪੀੜਤਾਂ ਦੀ ਮਦਦ ਕਰੀ ਜਾਣ, ਛਬੀਲਾਂ ਜਾਣ, ਪਰ ਸਿੱਖ ਜੱਜ ਤੇ IPS ਅਫਸਰ ਨਾ ਬਣਨ।
ਇਹਨਾਂ ਦੀ ਮਨਸ਼ਾ ਤੁਸੀਂ ਇਹ ਦੇਖੋ ਜੀ, ਇਹ ਕਹਿੰਦੇ ਵੀ ਸਿੱਖਾਂ ਨੂੰ ਧਰਮ ਪੱਖੋਂ, ਧਰਮ ਹਨਾ, ਅਧਿਆਤਮਿਕ ਪੱਖੋਂ, ਧਰਮ ਪੱਖੋਂ ਲਾ ਲਓ, ਰਾਜਸੀ ਪੱਖੋਂ ਲਾ ਲਓ, ਹਰ ਪੱਖੋਂ ਸਿੱਖਾਂ ਨੂੰ ਖਤਮ ਕਰੋ।
ਜੀ ਜੀ। ਹਾਂ
ਇਹ ਇੱਕ ਵਿੰਗ ਨਹੀਂ ਇਹਨਾਂ ਦਾ, ਇਹਨਾਂ ਦੇ ਕਈ ਵਿੰਗ ਚੱਲ ਰਹੇ ਆ ਤੇ ਕਈ ਵਿੰਗ ਲਗਾਤਾਰ ਅਟੈਕ ਕਰ ਰਹੇ ਆ।
ਜੀ ਜੀ ਜੀ।
ਹੁਣ ਜਿਹੜਾ ਪੇਪਰਾਂ ਦੀ ਗੱਲ ਚੱਲੀ, ਹੁਣ ਪੇਪਰਾਂ ਦੀ ਗੱਲ ਚੱਲੀ ਹੈ, ਠੀਕ ਹੈ ਨਾ ਜੀ।
ਵੱਖ-ਵੱਖ ਸ਼ਾਖਾਵਾਂ ਇਹਨਾਂ ਚੱਲਦੀਆਂ। ਹੂੰ ਹੂੰ ਹੂੰ।
ਪੇਪਰਾਂ ਵਾਸਤੇ ਬੜਾ ਇਹ ਸਪਸ਼ਟ ਜਿਹਾ ਫੰਡਾ ਸੀਗਾ, ਸਭ ਸਾਡੇ ਕੋਲੇ ਚਾਰ ਚਾਰ ਅਧਿਕਾਰ ਹੈਗੇ ਆ। ਇਹ ਜਿਹੜਾ ਲੈਟਰ ਕੱਢਿਆ ਨਾ ਜੀ, ਇਹ ਕਰਦੇ ਪਏ ਆ ਲੋਕਾਂ ਨੂੰ ਗੁੰਮਰਾਹ, ਤੇ ਸਾਡੇ ਲੋਕ ਉਹੋ ਜਿਹੇ ਆ ਜਿਹੜੇ ਪੱਬਾਂ ਭਰ ਨਾਲ ਦੇ ਨਾਲ ਹੋ ਜਾਂਦੇ ਆ।
ਜੀ।
ਇਹੀ ਲੈਟਰ ਅਸੀਂ 2018-19 ਚ ਲੈ ਕੇ ਆਏ ਸੀਗੇ, ਜਦੋਂ ਗੁਲਾਬ ਸਿੰਘ ਕਟਾਰੀਆ ਗ੍ਰਹਿ ਮੰਤਰੀ ਸੀਗਾ।
ਹੂੰ। ਅੱਛਾ ਜੀ।
ਸਾਡੇ ਕੋਲੇ ਚਾਰ ਚਾਰ ਤਰ੍ਹਾਂ ਦੇ ਆਦੇਸ਼ ਆ। ਸਭ ਤੋਂ ਪਹਿਲੀ, ਸਭ ਤੋਂ ਵੱਡੀ ਗੱਲ ਹੈ, ਬਾਕੀ ਦੇਸ਼ ਤਾਂ ਗੁਣੇ ਹੋ ਜਾਂਦੇ ਆ। ਪਹਿਲਾ ਆਦੇਸ਼ ਸਾਡਾ ਹੱਕ ਹੈ, ਸੰਵਿਧਾਨਕ ਹੱਕ ਹੈ, ਆਰਟੀਕਲ 25 ਤਹਿਤ,
ਜੀ ਜੀ ਵੀਰ ਜੀ।
ਠੀਕ ਹੈ ਨਾ। ਚਲੋ ਉਹਦੀ ਸਪੋਰਟ ਵਾਸਤੇ ਫਿਰ ਸਾਡੇ ਕੋਲੇ ਗ੍ਰਹਿ ਮੰਤਰਾਲੇ ਦੇ ਆਰਡਰ ਸੀਗੇ, ਫਿਰ ਸਾਡੇ ਕੋਲੇ ਹਾਈ ਕੋਰਟ ਦੇ ਆਦੇਸ਼ ਸੀਗੇ, ਫਿਰ ਸਾਡੇ ਕੋਲੇ RPSC ਦਾ ਲੈਟਰ ਸੀਗਾ
ਹਾਂਜੀ। ਜੀ ਜੀ।
ਜਿਹਦੇ ਛੂਟ ਦਿੱਤੀ ਗਈ ਸੀਗੀ।
ਹੂੰ
ਇਹਦੇ ਬਾਵਜੂਦ ਇਹ ਕਰਨਾ, ਇਹ ਬੜਾ ਪਤਾ ਲੱਗਦਾ, ਕਲੀਅਰ ਹੁੰਦਾ ਹੈ ਵੀ ਬੀਜੇਪੀ ਸਰਕਾਰ ਤੇ ਸੰਘ ਦੇ ਸਿੱਖਾਂ ਪ੍ਰਤੀ ਮਨਸ਼ਾ ਕੀ ਹੈ।
ਹੂੰ। ਜੀ।
ਹੁਣ ਅਸੀਂ ਜਦੋਂ ਇਹ ਜੈਪੁਰ ਗਏ ਜੀ ਤੇ ਇਹਨਾਂ ਲੈਟਰ ਦਿੱਤਾ, ਮੈਂ ਕਿਹਾ ਜੀ ਕਾਪੀ ਪੇਸਟ ਹੈ,
ਹਾਂ।
ਜਿਹੜਾ ਲੈਟਰ 18-19 ਵਾਲਾ ਹੈ, ਮੇਰੇ ਕੋਲ ਲੈਟਰ ਪਿਆ ਸੀਗਾ ਵੀ ਉਹਦੀ ਕਾਪੀ ਪੇਸਟ ਹੈ, ਇਹਦੀ ਕੀ ਦੱਸੋਗੀ, ਜੋ ਉਹ ਹੋਣਾ ਹੈਗਾ।
ਹਾਂਜੀ।
ਜੀ ਕੱਲ੍ਹ ਨੂੰ 26 ਨੂੰ ਫਿਰ ਘਟਨਾ ਹੋਊਗੀ, ਫਿਰ ਤਰੀਕ 26 ਪਾ ਕੇ ਫਿਰ ਜਾਰੀ ਕਰ ਦੋਗੇ, ਫਿਰ 27 ਨੂੰ ਹੋਊਗੀ, 27 ਫਿਰ ਜਾਰੀ ਕਰ ਦੋਗੇ।
ਜੀ ਜੀ। ਹਾਂ ਹਾਂ ਹਾਂ।
ਜੇ ਸਰਕਾਰ ਇਮਾਨਦਾਰ ਹੈ, ਨੇਕ ਨੀਅਤ ਹੈਗਾ, ਜਿਹੜਾ ਲੈਟਰ 19 ਚ ਜਾਰੀ ਹੋਇਆ ਸੀਗਾ
ਜੀ ਜੀ ਜੀ।
ਜਿਹਦੀ ਉਲੰਘਣਾ ਅੱਜ 25 ਹੋਈ ਹੈ, ਉਹਦੇ ਦੋਸ਼ੀਆਂ ਖਿਲਾਫ ਕੀ ਕਾਰਵਾਈ?
ਹਾਂ। ਕੋਈ ਕਾਰਵਾਈ ਨਹੀਂ।
ਦੂਜੀ ਗੱਲ, ਜੇ ਰਾਜਸਥਾਨ 'ਚ ਡੂੰਗਰਗੜ੍ਹ 'ਚ ਜਦੋਂ ਜਨੇਊ ਉਤਾਰਿਆ ਜਾਂਦਾ, ਅਸੀਂ ਪਹਿਲਾਂ ਕਹਿੰਦੇ ਅਸੀਂ ਵੀ ਖਿਲਾਫ ਹਾਂ, ਜਨੇਊ ਨਹੀਂ ਉਤਾਰਨਾ ਚਾਹੀਦਾ।
ਹਾਂਜੀ।
ਜੇ ਜਨੇਊ ਉਤਾਰਿਆ ਜਾਂਦਾ, ਨਾਲ ਨਾਲ ਸਾਰਾ ਸਟਾਫ ਸਸਪੈਂਡ ਕੀਤਾ ਜਾਂਦਾ, ਤੇ ਸਿੱਖਾਂ ਵਾਰੀਆਂ ਮੌਤ ਕਿਉਂ ਪੈਂਦੀ ਹੈ ਜੇ ਕਿਰਪਾਨ ਉਤਾਰਦੇ ਆ?
ਬਿਲਕੁਲ।
ਇਸ ਗੱਲ ਦਾ ਮੇਰੀ ਤਕਰੀਬਨ ਇੱਕ ਸਵਾ ਘੰਟਾ ਗੱਲ ਹੋਈ ਗ੍ਰਹਿ ਮੰਤਰੀ ਨਾਲ। ਕਈ ਸਾਡੀ ਤਲਖੀ ਵੀ ਹੋਈ ਆਪਸ 'ਚ, ਜਦੋਂ ਉਹਨਾਂ ਨੇ ਕਿਹਾ ਵੀ ਸਾਡੇ ਤਾਂ ਅਸੀਂ ਤਾਂ ਤੁਹਾਨੂੰ ਟਾਈਮ ਦੇ ਦਿੱਤਾ, ਸਾਡੇ ਤਾਂ 7-7 ਦਿਨ ਲੋਕੀ ਬਾਹਰ ਬੈਠੇ ਹੁੰਦੇ, ਅਸੀਂ ਟਾਈਮ ਨਹੀਂ ਦਿੰਦੇ।
ਹੂੰ।
ਮੈਂ ਕਿਹਾ ਜੀ ਅਸੀਂ ਉਸ ਜਮਾਤ ਚੋਂ ਆ ਜਿਹੜੇ ਸਾਲ ਸਾਲ ਦਿੱਲੀ ਦੇ ਜਾ ਕੇ ਧਰਨੇ ਬਹਿ ਜਾਂਦੇ ਹਾਂ।
ਜੀ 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 ਜੀ। ਬਿਲਕੁਲ।
ਸਾਡਾ ਸਬਰ ਸੰਤੋਖ ਬਹੁਤ ਵੱਡਾ ਹੈਗਾ। ਇਹ ਮਨ 'ਚ ਨਾ ਰੱਖੋ ਵੀ ਸਾਡੇ ਤੇ ਅਹਿਸਾਨ ਕੀਤਾ, ਸਾਡਾ ਰਾਈਟ ਹੈ ਸਾਡਾ ਇੱਥੇ ਆਉਣਾ।
ਜੀ ਜੀ ਜੀ।
ਚਲੋ ਉਹਨਾਂ ਨੇ ਇਹ ਕਿਹਾ ਜੀ ਬਿਲਕੁਲ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਅਸੀਂ ਇਹਦੇ ਖਿਲਾਫ ਨਾਲ ਨਾਲ ਕਰਕੇ ਕਾਰਵਾਈ ਲੋਕਾਂ ਨੂੰ ਸਸਪੈਂਡ ਕਰਾਂਗੇ। ਮੈਂ ਕਿਹਾ ਜੀ ਗੱਲ ਸੁਣ ਲਓ, ਤੁਹਾਡਾ ਵਚਨ ਤਾਂ ਦੇਤਾ, ਪਰ ਨਾ ਤੁਹਾਡਾ ਇਤਿਹਾਸ ਜਿਹੜਾ ਨਾ ਉਹ ਸਾਨੂੰ ਹਮੇਸ਼ਾ ਡਰਾਉਂਦਾ ਹੈ, ਕਿਉਂਕਿ ਤੁਸੀਂ ਲੋਕੋਂ ਜਿਹੜੇ ਗਊਆਂ ਦੇ ਸਹੁੰ ਖਾ ਕੇ ਗੁਰੂ ਕੋਲ ਮੁੱਕਰ ਗਏ ਸੀਗੇ।
ਜੀ। ਹੂੰ ਹੂੰ
ਇਹ ਬੜੀ ਚੁੱਭਵੀਂ ਗੱਲ ਸੀ, ਪਰ ਮੈਂ ਕਹੀ ਉਹਨਾਂ ਨੂੰ ਗੱਲ।
ਕਦੀ ਕਦੀ ਸਮਾਂ ਸੀ ਇਹਨਾਂ ਦੀਆਂ ਬੱਚੀਆਂ ਸਾਡੇ ਪੁਰਖੇ ਛਡਵਾ ਕੇ ਲਿਆਂਦੇ ਸੀ ਮੁਸਲਮਾਨਾਂ ਤੋਂ,
ਜੀ ਜੀ ਬਿਲਕੁਲ।
ਤੇ ਅੱਜ ਉਹਨਾਂ ਦੇ ਵਾਰਸ ਸਾਡੇ ਬੱਚਿਆਂ ਦੇ ਕਕਾਰ ਲਾਹ ਰਹੇ ਆ।
ਸਾਰੀ ਲੋਬੀ ਬੈਠੀ ਸੀ ਜੀ ਉੱਥੇ, IAS ਬੈਠੇ ਸੀ, IPS ਬੈਠੇ ਸੀਗੇ। ਸਵਾ ਘੰਟਾ ਦੀ ਵਾਰਦਾਤ ਜੇ ਕਿਤੇ ਰਿਕਾਰਡਿੰਗ ਉੱਥੇ ਹੁੰਦੀ ਤੇ ਇਹਨਾਂ ਕੋਲ ਕਿਸੇ ਗੱਲ ਦਾ ਜਵਾਬ ਨਹੀਂ ਸੀਗਾ।
ਹੂੰ। ਜੀ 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 ਬਿਲਕੁਲ।
ਮੁੜ ਕੇ ਜੀ ਇਹ ਹੁਣ ਪਤਾ ਮੁੜ ਕੇ ਉਹ ਘੇਵਰ ਕੂਵਰ ਤੇ ਮਠਾਈਆਂ ਚੱਕ ਲਏ ਜੀ ਵੀ ਨਹੀਂ ਨਹੀਂ ਮੂੰਹ ਮਿੱਠਾ ਮੁੱਠਾ ਸੀਗਾ।
ਜੀ।
ਮੂੰਹ ਮਿੱਠਾ ਸਾਡਾ ਨਾ ਕਰਾਓ, ਮੂੰਹ ਮਿੱਠਾ ਆਪਣੇ ਆਦੇਸ਼ ਨਹੀਂ, ਆਪਣੀ ਜ਼ਬਾਨ ਦੇ ਪੂਰੀ ਕੌਮ ਦਾ ਮੂੰਹ ਮਿੱਠਾ ਕਰਾਓ, ਜਿਹੜਾ ਸਰੀਰ ਵੀ ਮੂੰਹ ਮਿੱਠਾ ਰਵੇ।
ਹੂੰ।
ਇਹ ਤਾਂ 2 ਮਿੰਟ ਖਤਮ ਹੋ ਜੂ ਮਿਠਾਸ ਤੁਹਾਡੀ ਮਿਠਾਈਆਂ ਵਾਲੀ ਤਾਂ।
ਜੀ। ਹਾਂ ਬਿਲਕੁਲ।
ਅਖੀਰ ਉਹਨਾਂ ਨੇ ਜੀ, ਪਰ ਮੈਂ ਦੱਸਾਂ ਸਰਕਾਰ ਬੇਈਮਾਨ ਹੈ, ਸਿੱਖਾਂ ਪ੍ਰਤੀ ਕਦੀ ਇਹ ਬੀਜੇਪੀ ਇਮਾਨਦਾਰ ਨਹੀਂ ਹੋ ਸਕਦੀ।
ਜੀ।
ਉੱਥੇ ਆਦੇਸ਼ ਹੋਏ ਆ ਗ੍ਰਿਫਤਾਰੀਆਂ ਦੇ, ਇੱਥੇ ਘਰ ਵਾਪਸ ਆਏ ਆ, ਉਹਦੇ ਸਾਰੇ ਜਿਹੜੇ ਸਾਡੇ ਨਾਲ ਦੇ ਸਿੰਘ ਸੀਗੇ ਉਹਨਾਂ ਘਰੇ ਪੁਲਿਸ ਨੇ ਛਾਪੇਮਾਰੀ ਸ਼ੁਰੂ ਕਰਤੀ।
ਓਕੇ, ਫੇਰ ਜੀ
ਕਿੱਡੀ ਨੀਚਤਾ ਵਾਲੀ ਤੇ ਘਟੀਆ ਗੱਲ ਹੈ ਕਿ ਸਾਡਾ ਇਹ ਕੋਸ਼ਿਸ਼ ਐਮਰਜੈਂਸੀ ਨਹੀਂ ਕਿ ਦੇਸ਼ 'ਚ।
ਹੁਣ ਤੁਹਾਡੇ ਘਰਾਂ 'ਚ ਛਾਪੇਮਾਰੀ ਪੁਲਿਸ ਕਰ ਰਹੀ ਹੈ ਜੀ, ਉਲਟਾ ਤੇ ਪਹਿਲਾਂ ਤਾਂ ਤੁਹਾਨੂੰ ਵਿਸ਼ਵਾਸ ਦਵਾਇਆ ਗਿਆ ਵੀ ਅਸੀਂ ਇਸ ਕੇਸ ਦੀ ਪੈਰਵਾਈ ਕਰਾਂਗੇ, ਜਿਹੜੇ ਜੱਜ ਨੇ ਕੀਤਾ ਉਹ ਜੁਡੀਸ਼ੀਅਲ ਰਾਹੀਂ ਉਹਨੂੰ ਅਸੀਂ ਸਸਪੈਂਡ ਕਰਾਵਾਂਗੇ, ਹੈ ਨਾ? ਤੇ ਹੁਣ ਛਾਪੇਮਾਰੀ ਤੁਹਾਡੇ ਘਰਾਂ 'ਚ ਪੁਲਿਸ ਕਿਉਂ ਆ ਰਹੀ ਹੈ ਜੀ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਛਾਪੇ ਸ਼ੁਰੂ ਕਰਤੀ। ਕੱਲ੍ਹ ਜਦੋਂ ਕੁਦਰਤੀ ਗੱਲ ਅਸੀਂ ਵਾਪਸ ਆ ਰਹੇ ਸੀਗੇ ਤੇ ਮੇਰਾ ਨਾਲ ਦੋਸਤ ਹੈ ਇੱਕ, ਉਹਦੇ ਘਰੇ ਇਹ ਨਰਿੰਜਨ ਸਿੰਘ 12 ਜੀ ਦਾ, ਉਹਦੇ ਘਰੇ ਪੁਲਿਸ ਪਹੁੰਚੀ ਤੇ ਫੋਨ ਆਇਆ, ਉਹਨੇ ਗੱਲ ਕੀਤੀ ਜੀ, ਕਹਿੰਦੇ ਕਹਾਂ ਪਰ ਹੋ ਜੀ?
ਹੂੰ। ਅੱਛਾ। ਹੂੰ
ਕਹਿੰਦਾ ਰਸਤੇ ਜਾ ਰਹੇ हैं, ਬੋਲੋ।
ਹੂੰ
ਕਹਿੰਦਾ आपका क्या नाम है, आपका नाम, आपका आधार कार्ड चाहिए, क्या क्या प्रॉपर्टी है, आप क्या क्या करते हो, ये वो करता रहा।
ਹੂੰ ਹੂੰ ਹੂੰ।
ਮੈਂ ਕਿਹਾ ਮੇਰੀ ਗੱਲ ਕਰਾ। ਮੈਂ ਬੋਲ ਬਈ। ਕਹਿੰਦਾ ਜੀ ਇਹ ਉਹਨੇ ਪੁੱਛਿਆ ਸੀ ਮੇਰਾ ਕੌਣ ਹੈ, ਕਹਿੰਦਾ ਆਧਾਰ ਕਾਰਡ ਚਾਹੀਏ। ਮੈਂ ਕਿਉਂ ਚਾਹੀਦਾ?
ਆ
पुलिस मांग सकती है। मैं पुलिस क्यों मांग सकती है?
ਹੂੰ।
पुलिस के पास क्या अधिकार है?
ਬਿਲਕੁਲ
भी जांच करनी है, नहीं हम जांच करेंगे, किस बात की जांच करो ये बताओ ना, क्यों शिकायत कौन सी, FIR कौन सी दर्ज है?
ਬਿਲਕੁਲ, ਉਹਦੇ ਲਈ ਸਾਨੂੰ ਕੋਈ ਲੈਟਰ ਭੇਜੋ ਤੁਸੀਂ, ਲਿਖਤੀ ਭੇਜੋ।
फिर भी मैं भी फिर भी क्या, मैं क्या लेटर भेजो ਤੁਸੀਂ ਰਿਟਰਨ 'ਚ ਕੀ ਕੀ ਚਾਹੀਦਾ ਹੈ?
ਹਾਂ ਬਿਲਕੁਲ।
ਕਹਿੰਦਾ ਲੈਟਰ ਭੇਜ ਦੇਂਗੇ ਤਾਂ ਆਪਕੋ ਜਵਾਬ ਦੇਣਾ ਪੜੇਗਾ। ਮੈਂ ਕਿਹਾ ਲੀਗਲ ਲਵਾਂਗੇ ਰਾਏ ਅਸੀਂ, ਫਿਰ ਵੀ ਸਾਡੀ ਮਰਜ਼ੀ ਹੈ ਕਿ ਕਰੀਏ ਕਿ ਨਾ ਕਰੀਏ, ਅਸੀਂ ਜੋ ਸਾਡਾ ਰਾਈਟ ਉਹ ਮੁਤਾਬਕ ਕਰਾਂਗੇ ਅਸੀਂ।
ਹਾਂ। ਜੀ ਜੀ। ਬਿਲਕੁਲ।
ਫਿਰ ਮੈਂ ਦੱਸਿਆ ਟਿੰਮਾ ਬੋਲਦਾ, ਫਿਰ ਛਿੜਕ ਗਿਆ ਨਾਲ ਦੀ ਨਾਲ ਹੀ।
ਅੱਛਾ।
ਉੱਦਾਂ ਹੀ ਵੀਰ ਚਰਨਜੀਤ ਹੈ ਵਿਜੇ ਨਗਰ, ਉਹਦੇ ਘਰ ਪੁਲਿਸ ਗਈ।
ਹਾਂ
ਹੁਣ ਕੀ ਕਰ ਰਹੇ ਹੈ ਇਹ ਜਿਹੜੇ ਸਾਡੇ ਨਾਲ ਦੇ ਸਾਥੀ ਹੈ, ਇਹਨਾਂ ਘਰ ਛਾਪੇਮਾਰੀ ਕਰ ਰਹੇ ਆ ਤਾਂ ਕਿ ਇਹ ਭੈਭੀਤ ਹੋ ਜਾਣ, ਇਹ ਖੌਫਜ਼ਦਾ ਹੋ ਜਾਣ ਤੇ ਇਹ ਅੰਦੋਲਨ 'ਚ ਨਾ ਤੁਰਨ। ਇਹਨਾਂ ਨੂੰ ਸਰਕਾਰ ਤੋੜਨਾ ਚਾਹੁੰਦੀ ਹੈ, ਇਹ ਸਰਕਾਰ ਦੀ ਬਦਨੀਤੀ ਹੈ।
ਜੀ।
ਇਸ ਤੋਂ ਘਟੀਆ ਗੱਲ ਮੈਂ ਸੋਚਦਾ।
ਨਹੀਂ, ਤੁਹਾਡਾ ਜਿਹੜਾ ਅੰਦੋਲਨ ਆ, ਹੁਣ ਤੁਸੀਂ ਮੋਰਚਾ 2 ਦਿਨ ਤੋਂ ਲਾਇਆ ਹੋਇਆ ਸੀ, ਜੈਪੁਰ ਤੁਹਾਨੂੰ ਜਾਣ ਤੋਂ ਰੋਕ ਦਿੱਤਾ ਗਿਆ ਸੀ ਪਹਿਲੇ ਦਿਨ, ਹਨਾ?
ਜੀ ਜੀ
ਤੇ ਉਸ ਤੋਂ ਬਾਅਦ ਤੁਸੀਂ ਅਗਲੇ ਦਿਨ ਜੈਪੁਰ ਗਏ, ਗ੍ਰਹਿ ਮੰਤਰਾਲੇ ਨੂੰ ਮਿਲੇ ਵੀ ਹੋ।
ਜੀ।
ਪਰ ਹੁਣ ਕਿਉਂ ਤੁਹਾਡੇ ਘਰਾਂ ਛਾਪੇਮਾਰੀ ਹੋ ਗਈ? ਹੁਣ ਤਾਂ ਅਸੀਂ ਗੱਲਬਾਤ ਕਰਕੇ ਵਾਪਸ ਆ ਵੀ ਗਏ ਹੋ।
ਮਹਾਰਾਜ, ਇੰਨੀ ਵੱਡੀ ਤਕਲੀਫ ਹੋਈ ਹੈ ਬੀਜੇਪੀ ਨੂੰ ਵੀ ਪੂਰੇ ਵਿਸ਼ਵ ਵਿੱਚ ਇਹਨਾਂ ਸਿੱਖ, ਰਾਜਸਥਾਨ ਦੇ ਸਿੱਖਾਂ, ਗੰਗਾ ਦੇ ਸਿੱਖਾਂ ਨੇ ਸਾਡੇ ਬਾਰੇ
ਜੀ ਬਿਲਕੁਲ ਬਿਲਕੁਲ, ਇਹਦਾ ਇਹ ਤਾਂ ਹੈ ਹੀ ਹੈ।
ਪਰਦਾਫਾਸ਼ ਕੀਤਾ ਹੈ। ਇਹਨਾਂ ਨੂੰ ਬੜੀ ਵੱਡੀ ਤਕਲੀਫ ਹੋਈ ਹੈ, ਇਹਨਾਂ ਨੂੰ ਸਹਿਣ ਨਹੀਂ ਹੋ ਰਿਹਾ ਵੀ ਇੰਨੀ ਸਾਡੀ ਵੱਡੀ ਨਮੋਸ਼ੀ ਹੋ ਗਈ।
ਇਹਨਾਂ ਇੱਕ ਬੰਨੇ ਤੁਸੀਂ ਇੱਕ ਬੰਨੇ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਆ ਰਹੀ ਹੈ, ਜਿਨ੍ਹਾਂ ਨੇ ਇਹਨਾਂ ਦੇ ਹਿੰਦੂ ਧਰਮ ਦੇ ਲਈ, ਇਹਨਾਂ ਦੇ ਜਨੇਊ ਦੇ ਲਈ ਐਡਾ ਵੱਡਾ ਬਲੀਦਾਨ ਦਿੱਤਾ ਹੋਵੇ, ਤੇ ਅੱਜ ਉਸੇ ਗੁਰੂ ਤੇਗ ਬਹਾਦਰ ਦੀ 300 ਸਾਲਾ ਸ਼ਤਾਬਦੀ ਦੇ ਸਮੇਂ ਇਹ ਬੰਦੇ ਇਹ ਸਾਡੇ ਕਕਾਰ ਲਾਹ ਰਹੇ ਆ। ਇਹਨਾਂ ਦੇ ਜਨੇਊ ਦੀ ਖਾਤਰ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਬਲੀਦਾਨ ਦਿੱਤਾ ਸੀ।
ਅਸੀਂ ਤਾਂ ਉਹੀ ਗੱਲ ਕਰ ਰਹੇ ਹਾਂ ਜੀ। ਇਹ ਭਾਜੀ, ਇਹ ਅਹਿਸਾਨ ਫਰਾਮਾਸ਼ ਲੋਕ ਹੈ, ਇਹ ਸਵਾਰਥੀ ਲੋਕ ਹੈ, ਕੋਈ ਦੀਨਮਾਨ ਨਹੀਂ ਗਾ। ਜੇ ਦੀਨਮਾਨ ਹੁੰਦਾ ਨਾ, ਇਹ ਅਹਿਸਾਨ ਮੰਨਦੇ ਕੌਮ ਦਾ
ਜੀ ਜੀ
ਵੀ ਸਿੱਖ ਗੁਰੂ ਨੇ ਆਪਣਾ ਆਪ ਕੁਰਬਾਨ ਕਰਕੇ ਇਹਨਾਂ ਦੇ ਜਨੇਊ ਦੀ ਰਾਖੀ ਕੀਤੀ ਹੈ।
ਬਿਲਕੁਲ
ਤੇ ਹੁਣ ਜਦੋਂ ਗ੍ਰਿਫਤਾਰ ਕਰਨਾ ਸੀ ਜੈਪੁਰ ਦੇ ਕਰ ਲੈਣੇ ਗ੍ਰਿਫਤਾਰ ਸਾਨੂੰ ਉੱਥੇ, ਅਸੀਂ ਕਿਹਾ ਸੀ ਕਰ ਲਓ ਗ੍ਰਿਫਤਾਰ।
ਜੀ,
ਹੁਣ ਜਿਹੜੇ ਵਿਚਾਰੇ ਆਮ ਸਧਾਰਨ ਸਿੱਖ ਹੈਗੇ, ਜਿਹੜੇ ਜਜ਼ਬਾਤੀ ਭਾਵਨਾ ਲਈ ਜਿਹੜੇ ਨਾਲ ਤੁਰੇ ਆ, ਉਹਨਾਂ ਦੇ ਘਰੇ ਛਾਪੇ ਮਾਰਨ ਦਾ ਜਿਹੜਾ ਮਕਸਦ ਹੈ ਉਹ ਬੜਾ ਸਪਸ਼ਟ ਹੈਗਾ ਵੀ ਸਰਕਾਰ ਸਿੱਖਾਂ ਨੂੰ ਡਰਾਇਆ ਜਾ ਰਿਹਾ ਹੈ,
ਡਰਾਇਆ ਜਾ ਰਿਹਾ ਵੀ ਕੱਲ ਨੂੰ ਤਜਿੰਦਰਪਾਲ ਟਿੰਮਾ ਜੀ ਦੇ ਨਾਲ ਕੋਈ ਤੁਰੇ ਨਾ ਰਾਜਸਥਾਨ ਗੰਗਾ।
ਤੁਰੇ ਨਾ ਕੋਈ ਆ ਕੇ। ਪਰ ਇਹ ਭੁਲੇਖੇ 'ਚ ਹੈ। ਇਹ ਦੀ ਟੀਮ, ਸਾਡੀ ਕੌਮ ਉਹ ਕੌਮ ਹੈ ਸਪਰਿੰਗ ਵਰਗੀ, ਜਿੰਨਾ ਦਬਾਓਗੇ ਓਨਾ ਉਛਲਦੀ ਹੈ।
ਜੀ ਬਿਲਕੁਲ
ਇਹਨਾਂ ਨੂੰ ਪਤਾ ਨਹੀਂਗਾ, ਜਿੰਨਾ ਦਬਾਉਣਗੇ ਨਾ ਉਹ ਬੋਲ ਬੁੜ ਕੇ ਉਹਨਾਂ ਨਾਲ ਨੱਕ ਤੇ ਵੱਜੂਗੀ ਉਹਨਾਂ ਦੇ ਆ ਕੇ।
ਬਿਲਕੁਲ। ਰਾਜਸਥਾਨ ਦੇ ਸਿੱਖ ਬਹੁਤ ਚੜ੍ਹਦੀ ਕਲਾ ਵਾਲੇ ਆ ਜੀ, ਭਾਵੇਂ ਜਿੱਦਾਂ ਮਰਜ਼ੀ ਹੈ, ਹਰ ਵਕਤ ਨਾਲ ਖੜਦੇ ਆ।
ਬੜੀ ਕਿਰਪਾ ਦਾਤੇ ਦੀ ਜੀ।
ਹਾਂਜੀ ਹਾਂਜੀ। ਤੇ ਜੋ ਹੁਣ ਇਸ ਵਕਤ ਕੇਸ ਦੀ ਕੀ ਸਥਿਤੀ ਹੈ? ਦੁਬਾਰਾ ਉਸ ਸੈਂਟਰ ਦਾ ਜਿਹੜਾ ਬੱਚੀ ਦਾ ਜਿਹੜਾ ਪੇਪਰ ਆ, ਪੇਪਰ ਦੁਬਾਰਾ ਹੋਵੇਗਾ ਜਾਂ?
ਉਹਦੇ 'ਚ ਕੀ ਹੈ ਜੀ, ਇਹ ਐਕਚੁਅਲੀ ਆ ਨਾ ਜੁਡੀਸ਼ਰੀ ਦਾ ਮਸਲਾ।
ਜੀ।
ਇਹਦੇ 'ਚ ਇਮਾਨਦਾਰੀ ਨਾਲ ਗੱਲ ਕਰੀਏ ਤੇ ਸਰਕਾਰਾਂ ਦੀ ਦਖਲਅੰਦਾਜ਼ੀ ਨਹੀਂ ਹੁੰਦੀ। ਜੁਡੀਸ਼ਰੀ ਅਲੱਗ ਮਹਿਕਮਾ ਹੈ, ਉਹਨਾਂ ਅਥਾਰਟੀ ਅਲੱਗ ਹੀ ਉਹਨਾਂ ਦੀ।
ਠੀਕ ਹੈ
ਕਿਸੇ ਵੀ ਡਿਸਟ੍ਰਿਕਟ ਜੱਜ ਨੂੰ ਕੋਈ ਵੀ ਸਰਕਾਰ ਸਸਪੈਂਡ ਨਹੀਂ ਕਰ ਸਕਦੀ।
ਜੀ।
ਹੁਣ ਜਿਹੜੀ ਬੱਚੀ ਹੈ ਸਿਮਰਨ ਕੌਰ ਹੈ, ਇਹ ਦਿੱਲੀ ਤੋਂ, ਉਸ ਨੇ ਇੱਕ ਨਾ ਇਹ ਲੈਟਰ ਲਿਖਿਆ ਚੀਫ ਜਸਟਿਸ ਰਾਜਸਥਾਨ ਨੂੰ, ਤੇ ਉਹ ਪ੍ਰੋਪਰ ਸ਼੍ਰੋਮਣੀ ਕਮੇਟੀ ਦੇ ਟੱਚ ਹੈ, ਇਹ ਧਾਮੀ ਸਾਹਿਬ ਨਾਲ, ਇਹ ਮਹਿਤਾ ਸਾਹਿਬ ਨਾਲ ਪ੍ਰੋਪਰ ਟੱਚ ਹੈਗੇ ਆ।
ਜੀ।
ਉੱਥੇ ਰਿਟ ਲਾਉਣ ਤੋਂ ਬਾਅਦ ਫਿਰ ਜਿਹੜੇ ਉਹ ਰਿਟ ਲਾਉਣਗੇ ਸੁਪਰੀਮ ਕੋਰਟ ਵਿੱਚ, ਤੇ ਧਾਮੀ ਸਾਹਿਬ ਨਾਲ ਮਹਿਤਾ ਕੋਲ ਬੇਟੀ ਦੀ ਗੱਲ ਵੀ ਹੋਈ ਹੈ, ਉਹਨਾਂ ਨੇ ਕਿਹਾ ਵੀ ਜੋ ਵੀ ਖਰਚਾ ਹੋਊਗਾ ਸੁਪਰੀਮ ਕੋਰਟ ਦਾ ਉਹ ਸਾਰਾ ਅਸੀਂ ਪੇ ਕਰਾਂਗੇ ਸ਼੍ਰੋਮਣੀ ਕਮੇਟੀ ਵੱਲੋਂ।
ਜੀ। ਜੀ।
ਠੀਕ ਹੈ ਨਾ, ਆਪਣਾ ਜਿਹੜਾ ਲੀਗਲ ਪ੍ਰੋਸੈਸ ਹੈ ਉਹ ਵੀ ਚੱਲ ਰਿਹਾ,
ਜੀ ਜੀ।
ਜਿਹੜਾ ਇੱਧਰ ਦਾ ਪ੍ਰੋਸੈਸ ਹੈਗਾ ਆਪਣਾ ਅੰਦੋਲਨ ਵਾਲਾ ਉਹ ਵੀ ਚੱਲ ਰਿਹਾ।
ਹਾਂ ਹਾਂ, ਠੀਕ ਹੈ। ਲੱਗਦਾ ਵੀ ਕੋਈ ਨਾ ਕੋਈ ਸਾਰਥਕ ਹੱਲ ਨਿਕਲੇਗਾ, ਜਿੱਦਾਂ ਬੱਚੀ ਦੇ ਪੇਪਰ ਦੁਬਾਰਾ ਹੋਣਗੇ ਬੱਚਿਆਂ ਦੇ।
ਮਹਾਰਾਜ ਮੈਂ ਪਤਾ ਹੀ ਸਾਡਾ, ਅਸੀਂ ਕਹਿੰਦੇ ਹਾਂ ਵੀ ਇਹ ਸਰਕਾਰ ਹੈ ਬੇਈਮਾਨ, ਇਹਦਾ ਭਰੋਸਾ ਨਹੀਂ, ਕੱਲ੍ਹ ਫਿਰ ਮੁੱਕਰ ਜੇ।
ਹੂੰ ਹੂੰ ਜੀ ਜੀ ਜੀ।
ਇਹ ਆਪਣਾ ਵਿਸ਼ਵਾਸ ਸਰਕਾਰ ਸਿੱਖਾਂ ਪ੍ਰਤੀ ਬਣਾ ਹੀ ਨਹੀਂ ਸਕੀ।
ਹੂੰ ਹੂੰ ਇੱਕ ਬੰਨੇ ਦੇ ਸਿੱਖਾਂ ਦੇ ਪ੍ਰਤੀ ਬੜੇ ਵਧੀਆ ਕਹਿੰਦੇ ਵੀ ਅਸੀਂ ਤੇ ਬਾਲ ਦਿਵਸ ਮਨਾ ਲਿਆ ਹਨਾ, ਬੜਾ ਕੁਝ ਕਰ ਲਿਆ, ਜਦੋਂ ਕਿ ਉਹ ਸਾਡੇ ਬਾਬੇ, ਅਸੀਂ ਬਾਲ ਦਿਵਸ ਕਾਹਦੇ ਲਈ, ਬਾਲ ਦਿਵਸ ਕਾਹਦਾ ਮਨਾਈਏ ਉਹਨਾਂ ਦਾ?
ਸਾਡੀ ਦੇਖੋ, ਸਾਡੀ ਬਾਲ ਦਿਵਸ ਬਾਰੇ ਵੀ, ਸਾਡੀ ਬਾਲ ਦਿਵਸ ਬਾਰੇ ਵੀ ਗੱਲ ਹੋਈ। ਨਾ ਨਾ, ਸਾਡੀ ਬਾਲ ਦਿਵਸ ਬਾਰੇ ਗੱਲ ਹੋਈ ਗ੍ਰਹਿ ਮੰਤਰੀ ਨਾਲ ਹੀ।
ਜੀ।
ਅਸੀਂ ਕਿਹਾ ਜੀ ਅਯੋਧਿਆ ਬਾਰੇ ਸਾਨੂੰ ਕੀ ਹੱਕ ਹੈ, ਅਸੀਂ ਅਯੋਧਿਆ 'ਚ ਦਖਲਅੰਦਾਜ਼ੀ ਕਰੀਏ ਵੀ ਇਹ ਮਰਿਆਦਾ, ਇਹ ਚਾਹੀਦਾ, ਉਹ ਚਾਹੀਦਾ, ਨਾ ਚਾਹੀਦਾ।
ਹਾਂ।
ਹੈ ਹੱਕ ਸਾਨੂੰ? ਕਹਿੰਦਾ ਨਹੀਂ ਹੈ। ਫਿਰ ਮੈਂ ਕਿਹਾ ਤੁਹਾਨੂੰ ਕੀ ਹੱਕ ਹੈ ਤੁਸੀਂ ਸਾਡੇ ਧਾਰਮਿਕ ਦਖਲਅੰਦਾਜ਼ੀ ਕਰੋ, ਤੁਹਾਨੂੰ ਕਿਹਨੇ ਹੱਕ ਦਿੱਤਾ?
ਬਿਲਕੁਲ ਬਿਲਕੁਲ। ਇਹ ਤਾਂ ਪਰ ਦਿੱਲੀ ਵਾਲੀਆਂ ਸਰਕਾਰਾਂ, ਦਿੱਲੀ ਵਾਲੀਆਂ ਕਮੇਟੀਆਂ ਚਾਹੀ, ਦਿੱਲੀ ਵਾਲੀ ਕਮੇਟੀ ਨੂੰ ਚਾਹੀਦਾ ਵੀ ਉਹਨਾਂ ਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ ਸੀ, ਪਰ ਉਹ ਨਾਲ ਰਲੇ ਹੋਏ ਆ।
ਤੇ ਕਹਿੰਦੇ ਭਾਜੀ ਦਿੱਲੀ ਕਮੇਟੀ, ਹਰਿਆਣਾ ਕਮੇਟੀ, ਪਟਨਾ ਸਾਹਿਬ ਕਮੇਟੀ, ਇਹ ਤਾਂ ਬੀਜੇਪੀ ਦੀ ਕਮੇਟੀ ਆ।
ਹੂੰ ਜੀ ਜੀ
ਇਹਨਾਂ 'ਚ ਜ਼ਰੂਰਤ ਹੋਵੇ ਇਹ ਤਾਂ ਬੋਲ ਹੀ ਨਹੀਂ ਸਕਦੇ। ਇਹ ਤਾਂ ਵਿਚਾਰੇ ਨਾ ਉਹ ਗੰਗੂ ਚੰਦੂ ਬਣ ਕੇ ਹਾਜ਼ਰੀਆਂ ਭਰ ਰਹੇ ਆ ਤੇ ਜਿਹੜੇ ਹੈ ਸਿੱਖ ਕੌਮ ਨੂੰ ਖੋਰਾ ਲਾ ਰਹੇ ਆ।
ਜੀ ਜੀ ਜੀ। ਤੇ ਧੰਨਵਾਦ ਵੀਰ ਤਜਿੰਦਰਪਾਲ ਟਿੰਮਾ ਜੀ, ਕੁਝ ਹੋਰ ਕਹਿਣਾ ਚਾਹੁੰਦੇ ਹੋ?
ਇਹ ਤਾਂ ਮੈਂ ਕਹਿੰਦਾ ਜੀ ਇਹੀ ਕਮੇਟੀਆਂ ਕੌਮੀ ਸਿਧਾਂਤਾਂ ਤੇ ਪਹਿਰਾ ਦੇਣ ਤੇ ਕੌਮ ਹਮੇਸ਼ਾ ਬੁਲੰਦੀਆਂ ਜਾਊਗੀ, ਕੌਮ ਹਮੇਸ਼ਾ ਚੜ੍ਹਦੀ ਕਲਾ ਰਹੂਗੀ ਆ ਜੀ।
ਜੀ ਬਹੁਤ ਧੰਨਵਾਦ ਜੀ, ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀ। ਅਗਲੀ ਅਪਡੇਟ ਤੁਹਾਡੇ ਕੋਲ ਲੈਂਦੇ ਰਵਾਂਗੇ, ਕਿਉਂਕਿ ਤੁਸੀਂ ਆਪਣਾ ਅੰਦੋਲਨ ਜਾਰੀ ਰੱਖਿਆ ਹੋਇਆ, ਪਰ ਆਹ ਬੜੀ ਮੰਦਭਾਗੀ ਖਬਰ ਆ ਕਿ ਜਿਹੜੇ ਨੌਜਵਾਨ ਨਾਲ ਤੁਰੇ ਸੀ ਉਹਨਾਂ ਦੇ ਘਰਾਂ 'ਚ ਛਾਪੇਮਾਰੀ ਕੀਤੀ ਜਾ ਰਹੀ, ਪੁਲਿਸ ਵੱਲੋਂ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਔਰ ਇਹ ਜਿਹੜਾ ਤੁਹਾਡਾ ਅੰਦੋਲਨ ਹੈ ਫੇਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਪਰ ਐਸਾ ਹੋਣਾ ਨਹੀਂ ਜਿਵੇਂ ਤੁਸੀਂ ਦੱਸਿਆ ਵਾ। ਔਰ ਨਾਲ ਨਾਲ ਲੀਗਲ ਪ੍ਰੋਸੈਸ ਸ਼੍ਰੋਮਣੀ ਕਮੇਟੀ ਵੱਲੋਂ ਔਰ ਦਿੱਲੀ ਹਾਈ ਕੋਰਟ ਵਿੱਚ ਤੇ ਦਿੱਲੀ ਸੁਪਰੀਮ ਕੋਰਟ ਤੇ ਹਾਈ ਕੋਰਟ 'ਚ ਵੀ ਲਾ ਦਿੱਤਾ ਗਿਆ ਹੈ ਨਾ।
ਜੀ ਜੀ ਬਿਲਕੁਲ ਬਿਲਕੁਲ।
ਜੀ ਬਹੁਤ ਧੰਨਵਾਦ ਜੀ, ਗੱਲਬਾਤ ਕਰਦੇ ਰਵਾਂਗੇ।
ਠੀਕ ਮਹਾਰਾਜ, ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।